ਕਾਸਤਨੇਦਲੋ ਦੇ ਗੁਰਦੁਆਰਾ ਸਾਹਿਬ ਵਿਖੇ ਸ਼ਰਧਾ ਨਾਲ ਮਨਾਈ ਗਈ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ 75ਵੀਂ ਬਰਸੀ।
ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ।
ਰਾਮ ਨਾਮ ਨਿਸਤਰੀਐ।
ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ ਸਾਲਾਨਾ ਯਾਦ ਨੂੰ ਸਮਰਪਿਤ ਸਮਾਗਮ ਕਰਵਾਏ ਗਏ ਹਨ।
ਬ੍ਰਹਮਗਿਆਨੀ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਦੀ ਬਰਸੀ ਨੂੰ ਸਮਰਪਿਤ ਇਟਲੀ ਦੇ ਵੱਖ-ਵੱਖ ਗੁਰਦੁਆਰਾ ਸਾਹਿਬ ਵਿਖੇ ਸਮਾਗਮ ਕਰਾਏ ਜਾ ਰਹੇ ਨੇ। ਇਸੇ ਤਹਿਤ ਇਟਲੀ ਦੇ ਜ਼ਿਲ੍ਹਾ ਬਰੇਸ਼ੀਆ ਦੇ ਕਸਬਾ ਕਸਤਨੇਦਲੋ ਗੁਰਦੁਆਰਾ ਬਾਬਾ ਬੁੱਢਾ ਸਾਹਿਬ ਜੀ ਸਿੱਖ ਸੈਂਟਰ ਵਿਖੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲਿਆਂ ਦੀ 75ਵੀਂ ਬਰਸੀ ਨੂੰ ਸਮਰਪਿਤ 3 ਰੋਜ਼ਾ ਸਮਾਗਮ ਕਰਾਇਆ ਗਿਆ। ਐਤਵਾਰ ਨੂੰ ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਉਪਰੰਤ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਗਤਾਰ ਸਿੰਘ ਅਤੇ ਸਾਥੀਆਂ ਨੇ ਇਲਾਹੀ ਗੁਰਬਾਣੀ ਦੇ ਰਸ ਭਿੰਨੇ ਕੀਰਤਨ ਨਾਲ ਸੰਗਤਾਂ ਨੂੰ ਨਿਹਾਲ ਕੀਤਾ। ਉਪਰੰਤ ਇਟਲੀ ਦੇ ਪ੍ਰਸਿੱਧ ਢਾਡੀ ਭਾਈ ਸੁਖਬੀਰ ਸਿੰਘ ਭੌਰ ਅਤੇ ਸਾਥੀਆਂ ਦੁਆਰਾ ਸੰਗਤਾਂ ਨੂੰ ਢਾਡੀ ਵਾਰਾਂ ਨਾਲ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਲੇ ਵਾਲੇ ਦੇ ਜੀਵਨ ਫਲਸਫੇ ਤੋਂ ਵਿਸਥਾਰ ਪੂਰਵਕ ਜਾਣੂ ਕਰਾਇਆ ਅਤੇ ਉਹਨਾਂ ਦੁਆਰਾ ਦਰਸਾਏ ਮਾਰਗ ਤੇ ਚੱਲਣ ਲਈ ਪ੍ਰੇਰਿਤ ਕੀਤਾ। ਇਸ ਮੌਕੇ ਸੰਗਤਾਂ ਲਈ ਕਈ ਤਰ੍ਹਾਂ ਦੇ ਸਟਾਲ ਵੀ ਲਗਾਏ ਗਏ। ਇਸ ਮੌਕੇ ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਵੀ ਮੌਜੂਦ ਸਨ। ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਵੱਖ-ਵੱਖ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਤੇ ਸਮਾਗਮ ਲਈ ਸੇਵਾਵਾਂ ਨਿਭਾਉਣ ਵਾਲੇ ਪਰਿਵਾਰਾਂ ਨੂੰ ਸਿਰੋਪਾਉ ਨਾਲ ਸਨਮਾਨਿਤ ਕੀਤਾ ਗਿਆ। ਉਹਨਾਂ ਕਿਹਾ ਕਿ ਸੰਤ ਬਾਬਾ ਪ੍ਰੇਮ ਸਿੰਘ ਮੁਰਾਲੇ ਵਾਲਿਆਂ ਨੇ ਸਿੱਖੀ ਦੀ ਚੜ੍ਹਦੀ ਕਲਾ ਲਈ ਸੰਗਤਾਂ ਦੇ ਭਲੇ ਲਈ ਅਨੇਕਾਂ ਕਾਰਜ ਕੀਤੇ ਨੇ। ਸਕੂਲ ਕਾਲਜ ਦੇ ਨਾਲ-ਨਾਲ ਗੁਰਦੁਆਰਾ ਸਾਹਿਬ ਸਥਾਪਿਤ ਕੀਤੇ। ਉਹਨਾਂ ਦਾ ਸਾਰਾ ਜੀਵਨ ਸੰਗਤਾਂ ਲਈ ਪ੍ਰੇਰਨਾ ਸਰੋਤ ਹੈ।
ਇਹਨਾਂ ਸਮਾਗਮਾਂ ਵਿੱਚ ਵੱਧ ਚੜ੍ਹ ਕੇ ਸੰਗਤਾਂ ਨੇ ਹਿੱਸਾ ਲਿਆ ਹੈ, ਗੁਰੂ ਚਰਨਾਂ ਵਿੱਚ ਹਾਜ਼ਰੀਆਂ ਭਰੀਆਂ ਹਨ। ਜਿਹੜੇ ਵੀ ਸ਼ਰਧਾਲੂਆਂ ਨੇ, ਸੰਗਤਾਂ ਨੇ ਸੰਗਤਾਂ ਵਾਸਤੇ ਲੰਗਰਾਂ ਦੀ ਸੇਵਾ ਕੀਤੀ ਹੈ ਅਤੇ ਹੋਰ ਮਾਇਆ ਦੀ ਸੇਵਾ ਕੀਤੀ ਹੈ, ਕਿਸੇ ਤਰ੍ਹਾਂ ਦੀ ਵੀ ਸੇਵਾ ਕੀਤੀ ਹੈ, ਉਹਨਾਂ ਦਾ ਸਾਰੀਆਂ ਸੰਗਤਾਂ ਦਾ ਅਤੇ ਸਮੁੱਚੇ ਮੀਡੀਏ ਦਾ ਜਿਹੜਾ ਇੱਥੇ ਅੱਜ ਇਸ ਸਾਰੇ ਪ੍ਰੋਗਰਾਮ ਨੂੰ ਕਵਰੇਜ ਕਰਨ ਆਇਆ ਹੈ, ਉਹਨਾਂ ਦਾ ਵੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਅਤੇ ਉੱਥੋਂ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ ਹੈ ਜੀ। ਸੋ ਆਸ ਕਰਦੇ ਹਾਂ ਅੱਗੇ ਤੋਂ ਵੀ ਇਸੇ ਤਰ੍ਹਾਂ ਹੀ ਸਾਡਾ ਵੱਧ ਚੜ੍ਹ ਕੇ ਸਾਥ ਦੇਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਊਠਤ ਬੈਠਤ ਹਰਿ ਹਰਿ ਧਿਆਈਐ, ਅਨਦਿਨ ਸੁਕ੍ਰਿਤ ਕਰੀਐ, ਅਨਦਿਨ ਸੁਕ੍ਰਿਤ ਕਰੀਐ। ਸੰਤ ਤੋਂ ਰਾਮ ਨਾਮ ਨਿਸਤਰੀਐ। ਜੈਸੇ ਰਾਮ ਨਾਮ ਪ੍ਰਭ ਰਹੀਐ, ਬੋਲ ਨਾ ਕਿਆ ਕਹੀਐ। ਬਾਬਾ ਬਾਬਾ ਬੋਲ ਨਾ ਕਿਆ ਕਹੀਐ, ਬਾਬਾ ਬੋਲ ਨਾ ਕਿਆ ਕਹੀਐ। ਜੈਸੇ ਰਾਮ ਨਾਮ ਰੱਬ ਰਹੀਐ, ਜੈਸੇ ਰਾਮ ਨਾਮ ਰੱਬ ਰਹੀਐ, ਬੋਲ ਨਾ ਕਿਆ ਕਹੀਐ। ਬਾਬਾ ਬੋਲ ਨਾ ਕਿਆ ਕਹੀਐ, ਬਾਬਾ ਬੋਲ ਨਾ ਕਿਆ ਕਹੀਐ।
ਕੀਤੇ ਉਪਕਾਰ ਤੁਹਾਡੇ ਗਿਣੇ ਨਹੀਂ ਹੋ ਜਾਂਦੇ, ਗਿਣੇ ਜਾਣ ਭਾਵੇਂ ਅੰਬਰਾਂ ਦੇ ਤਾਰੇ। ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਕਰਕੇ ਤੇ ਸੇਵਾ ਜਦੋਂ ਹੋਏ ਪਰਿਵਾਰ ਹੈ, ਬਾਬਾ ਜੀ ਬਿਸ਼ਨ ਸਿੰਘ ਪਾਇਆ ਝੋਲੀ ਮਾਰ ਹੈ। ਕਰਕੇ ਤੇ ਸੇਵਾ ਜਦੋਂ ਹੋਏ ਪਰਿਵਾਰ ਹੈ, ਬਾਬਾ ਜੀ ਬਿਸ਼ਨ ਸਿੰਘ ਪਾਇਆ ਝੋਲੀ ਮਾਰ ਹੈ। ਥਾਪ ਦਿੱਤਾ, ਥਾਪ ਦਿੱਤਾ ਮੁਖੀ ਹੈ ਮੁਰਾਲੇ ਡੇਰੇ ਦਾ, ਆਪ ਕੀਤੇ ਸੱਚ ਖੰਡ ਦੇ ਤਿਆਰੇ। ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ, ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਦੀ ਮਹਿਮਾ ਫੈਲ ਗਈ ਜਹਾਨ ਵਿੱਚ ਸਾਰੇ। ਸੇਵਾ ਨੂੰ ਜ਼ਿੰਦਗੀ ਦਾ ਮਿਸ਼ਨ ਬਣਾਇਆ, ਸੇਵਾ ਨੂੰ ਜ਼ਿੰਦਗੀ ਦਾ ਮਿਸ਼ਨ ਬਣਾਇਆ, ਸੇਵਾ ਨੂੰ।
ਡੇਰਾ ਜੋ ਮੁਰਾਲਾ ਡਾਢਾ ਮਸ਼ਹੂਰ ਹੈ, ਡੇਰਾ ਜੋ ਮੁਰਾਲਾ ਡਾਢਾ ਮਸ਼ਹੂਰ ਹੈ, ਉੱਥੇ ਆਇਆ ਚੱਲ ਇੱਕ ਰੱਬੀ ਨੂਰ ਹੈ, ਉੱਥੇ ਆਇਆ ਚੱਲ ਇੱਕ ਰੱਬੀ ਨੂਰ ਹੈ। ਵਿਰਸੇ ਦੇ ਵਿੱਚ ਉਹਨਾਂ ਪਾਇਆ ਸੇਵਾ ਨੂੰ, ਵਿਰਸੇ ਦੇ ਵਿੱਚ ਉਹਨਾਂ ਪਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ। ਮਨ ਜਿੱਤ ਲਾ ਕੇ ਸੇਵਾ ਜੋ ਕਮਾਉਂਦੇ, ਦੁਨੀਆ 'ਤੇ ਉਹੀ ਸਤਿਕਾਰ ਪਾਉਂਦੇ। ਮਨ ਜਿੱਤ ਲਾ ਕੇ ਸੇਵਾ ਜੋ ਕਮਾਉਂਦੇ, ਦੁਨੀਆ 'ਤੇ ਉਹੀ ਸਤਿਕਾਰ ਪਾਉਂਦੇ। ਨੂਰਪੁਰੀ ਤਾਈਂ ਅਪਣਾਇਆ ਸੇਵਾ ਨੂੰ, ਨੂਰਪੁਰੀ ਤਾਈਂ ਅਪਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ, ਜ਼ਿੰਦਗੀ ਦਾ ਮਿਸ਼ਨ ਬਣਾਇਆ ਸੇਵਾ ਨੂੰ।
ਸੰਗਤਾਂ ਵਿੱਚ ਜੋ ਕੁਝ ਕਹਿੰਦੀ ਹੈ, ਅਖੀਰਲੇ ਸਤਰਾਂ ਵਿੱਚ ਜਰਾ ਸਮਝ ਦੇਣੀ ਸਾਨੂੰ।
ਸਾਰੀ ਕੌਮ ਵਿੱਚ ਏਕਾ ਸਦਾ ਰੱਖਿਓ, ਸਾਰੀ ਕੌਮ ਵਿੱਚ ਏਕਾ ਸਦਾ ਰੱਖਿਓ, ਇਹੋ ਹੈ ਬਚਨ ਆਖਰੀ ਕਹਿਣਾ, ਕਹਿਣਾ, ਫੁੱਟ ਚੰਦਰੀ ਤੋਂ ਬਚ ਕੇ ਰਹਿਣਾ।
ਜਿਹੜੇ ਵਿਦਿਆ ਦੇ ਮਹਿਲ ਮੈਂ ਉਸਾਰੇ, ਜਿਹੜੇ ਵਿਦਿਆ ਦੇ ਮਹਿਲ ਮੈਂ ਉਸਾਰੇ, ਉਹਨਾਂ ਤਾਈਂ ਜਾਰੀ ਰੱਖਿਓ ਪਿਆਰਿਓ, ਪਿਆਰਿਓ, ਬਾਣੀ ਅਤੇ ਬਾਣੇ ਨੂੰ ਨਾ ਵਿਸਾਰਿਓ। ਪ੍ਰਸਾਦ ਆਨੰਦ ਪਿਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰਵਾਰ ਭਰੀਆਂ ਸ਼ਬਦ ਗਾਵਣ ਆਈਆਂ। ਸਤਿਗੁਰੂ ਕਾ ਹਰੀ ਤੇਰਾ ਮਨ ਨਹੀਂ ਵਸਾਇਆ। ਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ। ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ। ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ। ਅੰਗੀਕਾਰ ਹੁਕਰੇ ਤੇਰਾ ਕਾਜ ਸਭ ਸਵਾਰਨਾ। ਰਾਗ ਰਾਗ ਬਰਤ ਸੁਆਮੀ ਸੋ ਕਿਉ ਮਨੋ ਵਿਸਾਰੇ। ਕਹੈ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ। ਸਾਚੇ ਸਾਹਿਬਾ ਕਿਆ ਨਹੀਂ ਨਾਲ ਤੇਰੇ। ਕਰਦਾ ਤੇਰੇ ਸਭ ਕਿਛ ਹੈ ਜਿਸ ਦੇ ਸੋ ਪਾਵੇ। ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਜਿਨ ਕੇ ਮਨ ਵਸਿਆ ਵਾਜੇ ਸ਼ਬਦ ਕਰੇ। ਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਕਰ ਤੇਰੇ, ਸਾਚਾ ਨਾਮ ਮੇਰਾ ਆਧਾਰ। ਸਾਚ ਨਾਮ ਆਧਾਰ ਮੇਰਾ ਜਿਨ ਭੁਖਾ ਸਭ ਗਵਾਈਆਂ। ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ। ਦਾ ਕੁਰਬਾਨ ਕੀਤਾ ਗੁਰ ਵਿਟੋ ਜਿਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰਦੁਆਰਾ ਸਾਹਿਬ ਧੰਨ ਧੰਨ ਬਾਬਾ ਬੁੱਢਾ ਜੀ ਸਿੱਖ ਸੈਂਟਰ ਕਾਸਤਨੇਦਲੋ ਦੀਆਂ ਸਮੁੱਚੀਆਂ ਸੰਗਤਾਂ ਵੱਲੋਂ ਬਾਬਾ ਪ੍ਰੇਮ ਸਿੰਘ ਜੀ ਮਰਾਲੇ ਵਾਲਿਆਂ ਦੀ ਸਾਲਾਨਾ ਯਾਦ ਨੂੰ ਸਮਰਪਿਤ ਸਮਾਗਮ ਕਰਵਾਏ ਗਏ ਹਨ।